ਕਿਸਾਨੀ ਅੰਦੋਲਨ ਨੂੰ ਲੈ ਕੇ ਜੋ ਕਿਸਾਨ ਦਿੱਲੀ ਵਿੱਚ ਧਰਨੇ ਤੇ ਬੈਠੇ ਹਨ ਤੇ ਉਹ ਕੜਾਕੇ ਦੀ ਠੰਡ ਵਿੱਚ ਬੈਠਣ ਲਈ ਮਜਬੂਰ ਹਨ। ਫਿਲੌਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਫਿਲੌਰ ਦੇ ਅਕਾਲੀ ਦਲ ਦੇ ਵਰਕਰਾਂ ਵੱਲੋਂ ਮੀਟਿੰਗ ਬੁਲਾਈ ਗਈ। ਸ਼ਾਮਲ ਸਨ ਸ਼੍ਰੋਮਣੀ ਅਕਾਲੀ ਦਲ ਦੇ ਐਮ ਐਲ ਏ ਬਲਦੇਵ ਸਿੰਘ ਖੈਹਿਰਾ ਨੇ ਮੀਟਿੰਗ ਵਿੱਚ ਕਿਹਾ, ਨਵਾਂ ਸਾਲ ਦੋ ਹਜ਼ਾਰ ਇੱਕੀ ਚੜ੍ਹਿਆ ਹੈ, ਪਰ ਅਸੀਂ ਨਵਾਂ ਸਾਲ ਨਹੀਂ ਮਨਾਵਾਂਗੇ। ਅਸੀਂ ਉਦਣ ਹੀ ਨਵਾਂ ਸਾਲ ਮਨਾਵਾਂਗੇ ਜਿੱਦਣ ਕਿਸਾਨ ਦਿੱਲੀਓਂ ਜਿੱਤ ਕੇ ਆਉਣਗੇ। ਸ਼੍ਰੋਮਣੀ ਅਕਾਲੀ ਦਲ ਦੇ ਕਿਸਾਨਾਂ ਨਾਲ ਹੈ। ਫਿਲੌਰ ਦੇ ਸਮੂਹ ਵਰਕਰ ਸਾਥੀ ਬੰਟੀ ਸਚਦੇਵਾ, ਰਛਪਾਲ ਸਿੰਘ ਹੈਪੀ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਫਿਲੌਰ, ਮਤਵਿੰਦਰ ਸਿੰਘ ਸੋਨੂ ਜਨਰਲ ਸੈਕਟਰੀ, ਵਿੱਕੀ ਵਾਈਸ ਪ੍ਰਧਾਨ, ਸੁਖਵਿੰਦਰ ਸਿੰਘ ਲਾਡੀ ਯੂਥ ਪ੍ਰਧਾਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇੱਕ ਖਾਸ ਰਿਪੋਰਟ।
ਅੱਜ ਦਾ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਦੋ ਹਜ਼ਾਰ ਵੀਹ ਦਾ ਜਿਹੜਾ ਪੂਰਾ ਸਾਲ ਸੀ, ਉਹ ਪੂਰੇ ਵਰਲਡ ਦੇ ਵਿੱਚ ਹੀ ਇੰਨਾ ਕੁ ਜਿਹੜਾ ਮਾੜਾ ਪ੍ਰਭਾਵ ਛੱਡ ਕੇ ਗਿਆ, ਜਿਹਦੇ ਵਿੱਚ ਪਹਿਲਾਂ ਲੋਕਡਾਊਨ ਔਰ ਜੋ ਅੱਜ ਵੀ ਬਹੁਤ ਸਾਰੇ ਜਿਹੜੇ ਬਾਹਰਲੇ ਮੁਲਕ ਹੈ ਜਿਨ੍ਹਾਂ ਦੇ ਵਿੱਚ ਅੱਜ ਵੀ ਲੋਕਡਾਊਨ ਜਿਹੜਾ ਚੱਲ ਰਿਹਾ ਹੈ, ਔਰ ਲੱਖਾਂ ਲੋਕ ਦੁਨੀਆ ਤੋਂ ਚਲੇ ਗਏ ਔਰ ਲੱਖਾਂ ਜਿਹੜੇ ਨੇ ਅੱਜ ਵੀ ਪੂਰੇ ਵਰਲਡ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਜਿਹੜੀ ਹਸਪੀਟਲਾਂ ਦੇ ਵਿੱਚ ਜਾਂ ਘਰਾਂ ਦੇ ਵਿੱਚ ਲੜ ਰਹੇ ਆ, ਕਿਉਂਕਿ ਇਹ ਜਿਹੜੀ ਕਰੋਨਾ ਦੀ ਮਹਾਮਾਰੀ ਸੀ, ਇਹਨੇ ਇੱਕ ਤਰ੍ਹਾਂ ਦਾ ਸਾਰਾ ਸਿਸਟਮ ਹੀ ਤਹਿਸ ਨਹਿਸ ਕਰਕੇ ਰੱਖ ਦਿੱਤਾ। ਔਰ ਗੁਰੂ ਮਹਾਰਾਜ ਦੇ ਓਟ ਆਸਰੇ ਤੋਂ ਬਿਨਾਂ ਹੋਰ ਕੋਈ ਦਵਾਈ ਹਜੇ ਤੱਕ ਜਿਹੜੀ ਉਹ ਬਣੀ ਨਹੀਂ ਜਿਹੜੀ ਨਾਲ ਆਪਾਂ ਨੂੰ ਰਿਲੀਫ ਮਿਲ ਸਕੇ। ਤੇ ਦੂਜਾ ਪੰਜਾਬ ਦੇ ਵਿੱਚ ਜਿਹੜਾ ਸੈਂਟਰ ਦੀ ਗਵਰਨਮੈਂਟ ਵੱਲੋਂ ਕਾਲੇ ਕਾਨੂੰਨ ਖੇਤੀਬਾੜੀ ਬਿੱਲਾਂ ਦੇ ਸੰਬੰਧ ਵਿੱਚ ਲਿਆਂਦੇ, ਉਹਨੇ ਪੂਰਾ ਜਿਹੜਾ ਹੈਗਾ ਸਿਸਟਮ ਉਹ ਵੀ ਤਹਿਸ ਨਹਿਸ ਕਰਕੇ ਰੱਖ ਦਿੱਤਾ। ਔਰ ਤਕਰੀਬਨ ਕਾਫੀ ਲੰਬਾ ਸਮਾਂ ਪੰਜਾਬ ਦੀਆਂ ਸੜਕਾਂ ਦੇ ਉੱਤੇ ਤੇ ਹੁਣ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਦਿੱਲੀ ਦੇ ਬਾਰਡਰਾਂ ਦੇ ਉੱਤੇ ਪਰਿਵਾਰਾਂ ਸਮੇਤ ਜਿਹੜੇ ਨੇ ਉਹ ਕਿਸਾਨ ਬੈਠੇ ਨੇ, ਔਰ ਇੰਨੀ ਠੰਡ ਦੇ ਵਿੱਚ ਸਾਡੀਆਂ ਮਾਈਆਂ, ਬਜ਼ੁਰਗ ਔਰ ਇੱਥੋਂ ਤੱਕ ਕਿ ਪਹਿਲਾਂ ਰੇਲਵੇ ਟਰੈਕਾਂ ਦੇ ਉੱਤੇ ਬੈਠ ਕੇ ਮਾਈਆਂ ਰੋਟੀ ਬਣਾਉਂਦੀਆਂ ਸੀ ਤੇ ਹੁਣ ਜਿਹੜਾ ਉਹ ਦਿੱਲੀ ਬਾਰਡਰਾਂ ਦੇ ਉੱਤੇ ਬੈਠ ਕੇ ਸੜਕ ਦੇ ਉੱਤੇ ਜਿਹੜਾ ਉਹ ਮਾਈਆਂ ਖਾਣਾ ਬਣਾਉਂਦੀਆਂ ਤੇ ਉੱਥੇ ਜਿਹੜਾ ਹੈਗਾ ਬਜ਼ੁਰਗ ਠੰਡ ਦੇ ਵਿੱਚ ਜਿਹੜੇ ਬੈਠੇ ਨੇ। ਮੈਂ ਸਮਝਦਾ ਵੀ ਲੋਕ ਸਰਕਾਰਾਂ ਇਸ ਕਰਕੇ ਨਹੀਂ ਚੁਣਦੇ ਵੀ ਸਰਕਾਰਾਂ ਜਿਹੜੀਆਂ ਉਹ ਲੋਕਾਂ ਨੂੰ ਤੰਗ ਕਰਨ ਜਾਂ ਉਹ ਜਿਸ ਵੀ ਖਿੱਤੇ ਦੇ ਨਾਲ ਕੋਈ ਵੀ ਪਰਿਵਾਰ ਸੰਬੰਧ ਰੱਖਦਾ ਹੈ ਜਾਂ ਸੂਬਾ ਸੰਬੰਧ ਰੱਖਦਾ ਹੈ, ਉਸ ਖਿੱਤੇ ਨੂੰ ਕਮਜ਼ੋਰ ਕਰਨ ਜਾਂ ਖਤਮ ਕਰਨ ਤੱਕ ਚਲੇ ਜਾਣ। ਸਰਕਾਰਾਂ ਦਾ ਕੰਮ ਹੁੰਦਾ ਹੈ ਵੀ ਲੋਕਾਂ ਨੂੰ ਹਰ ਜਿਹੜੀ ਮੁੱਢਲੀ ਸੁਰੱਖਿਆ ਉਹ ਪ੍ਰਦਾਨ ਕਰਨੀ ਤੇ ਹਰ ਇੱਕ ਜੀਅ ਦੀ ਰਾਖੀ ਕਰਨੀ। ਪਰ ਇਹ ਇੰਨੀ ਨਿਕੰਮੀ ਸੈਂਟਰ ਦੀ ਸਰਕਾਰ ਹੈ, ਪੰਜਾਹ ਤੋਂ ਵੱਧ ਜਿਹੜੇ ਪਰਿਵਾਰਾਂ ਦੇ ਜੀਅ ਹੈ ਉਹ ਇਸ ਸੰਘਰਸ਼ ਦੌਰਾਨ ਸ਼ਹੀਦ ਹੋ ਗਏ, ਪਰ ਸਰਕਾਰ ਦੇ ਹਜੇ ਤੱਕ ਵੀ ਕੰਨਾਂ ਤੇ ਜੂੰ ਤੱਕ ਨਹੀਂ ਸਰਕੀ। ਔਰ ਸਭ ਤੋਂ ਵੱਡੀ ਗੱਲ ਵੀ ਪੂਰੇ ਪੰਜਾਬ ਦੇ ਵਿੱਚੋਂ ਹਰ ਧਰਮ, ਹਰ ਪਾਰਟੀ ਦੇ ਜੋ ਵੀ ਲੋਕ ਨੇ ਪਰਿਵਾਰਾਂ ਸਮੇਤ ਇੱਕੋ ਹੀ ਗੱਲ ਲਈ ਅਰਦਾਸ ਕਰਦੇ ਕਿ ਗੁਰੂ ਮਹਾਰਾਜ ਮਿਹਰ ਕਰਨ, ਜਲਦੀ ਤੋਂ ਜਲਦੀ ਜਿਹੜੇ ਇਹ ਕਾਲੇ ਕਾਨੂੰਨ ਹੈ ਉਹ ਵਾਪਸ ਹੋਣ। ਔਰ ਅੱਜ ਹਲਕਾ ਫਿਲੌਰ ਦੇ ਸ਼ਹਿਰ ਫਿਲੌਰ ਤੋਂ ਬੜੇ ਹੀ ਸਤਿਕਾਰਯੋਗ ਸਾਥੀ ਜਿਹੜੇ ਇਕੱਠੇ ਹੋਏ ਸੀ, ਦਾਸ ਨੂੰ ਵੀ ਇੱਥੇ ਆਉਣ ਦਾ ਮੌਕਾ ਮਿਲਿਆ। ਔਰ ਮੈਂ ਸਮਝਦਾ ਵੀ ਸਾਰਿਆਂ ਨੇ ਇਹੀ ਜਿਹੜਾ ਇੱਥੇ ਵੀ ਵਿਚਾਰਾਂ ਕੀਤੀਆਂ ਵੀ ਜਿਹੜਾ ਇਹ ਨਵਾਂ ਸਾਲ ਚੜ੍ਹਿਆ ਇਹ ਦੀ ਖੁਸ਼ੀ ਉਸੇ ਦਿਨ ਜਿਹੜੀ ਉਹ ਮਨਾਈ ਜਾਊਗੀ ਜਦੋਂ ਜੋ ਜਥੇਬੰਦੀਆਂ ਜਾਂ ਜੋ ਕਿਸਾਨਾਂ ਦੀ ਮੰਗ ਹੈ ਜਿਹੜੀ ਉਹ ਜਦੋਂ ਪੂਰੀ ਹੋ ਜਾਵੇ। ਔਰ ਮੈਂ ਆਪਣੇ ਵੱਲੋਂ ਵੀ ਔਰ ਸਮੁੱਚੀ ਜਿਹੜੀ ਸੰਗਤ ਇੱਥੇ ਆਈ ਹੈ ਉਹਨਾਂ ਵੱਲੋਂ ਗੁਰੂ ਮਹਾਰਾਜ ਦੇ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਦਾ ਵੀ ਸਤਿਗੁਰ ਕਿਰਪਾ ਕਰਨ, ਉਸ ਸਰਕਾਰ ਨੂੰ ਵੀ ਸੈਂਟਰ ਦੀ ਨੂੰ ਸੁਮੱਤ ਬਖਸ਼ਣ, ਉਹ ਜੋ ਕਿਸਾਨ ਵੀਰਾਂ ਦੀ ਮੰਗ ਹੈ ਉਹਨੂੰ ਪੂਰਾ ਕਰਨ, ਤਾਂ ਕਿ ਜਲਦੀ ਤੋਂ ਜਲਦੀ ਜਿਹੜੇ ਉੱਥੇ ਪਰਿਵਾਰਾਂ ਸਮੇਤ ਕਿਸਾਨ ਜਿਹੜੇ ਬੈਠੇ ਨੇ, ਪਰਿਵਾਰਾਂ ਦੇ ਮੈਂਬਰ ਬੈਠੇ ਨੇ, ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਪਰਿਵਾਰ ਬੈਠੇ ਨੇ, ਉਹ ਵਾਪਸ ਆਪਣੇ ਘਰਾਂ ਨੂੰ ਪਰਤਣ, ਆਣ ਕੇ ਆਪਣੇ ਪਰਿਵਾਰਾਂ ਦੀ ਦੇਖ ਰੇਖ ਕਰ ਸਕਣ ਤੇ ਪੰਜਾਬ ਦੀ ਬਿਹਤਰੀ ਦੇ ਲਈ ਕੰਮ ਕਰ ਸਕਣ। ਇਹੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਸਤਿਗੁਰ ਜਲਦੀ ਤੋਂ ਜਲਦੀ ਜਿਹੜਾ ਇਹ ਨਿਪਟਾਰਾ ਹੋਵੇ ਤੇ ਉਹ ਆਪਣੇ ਘਰਾਂ ਨੂੰ ਪਰਤਣ। ਤੇ ਜਿਹੜੀਆਂ ਸੰਗਤਾਂ ਅੱਜ ਇੱਥੇ ਇਕੱਠੀਆਂ ਹੋਈਆਂ ਉਹਨਾਂ ਦਾ ਵੀ ਤਹਿ ਦਿਲੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ ਬਈ ਅੱਜ ਦਾ ਦਿਨ ਹੈ ਜਿਹੜਾ ਉਹਨਾਂ ਨੇ ਉਹ ਕਿਸਾਨੀ ਤੇ ਮਜ਼ਦੂਰਾਂ ਦੇ ਸੰਘਰਸ਼ ਨੂੰ ਸਮਰਪਿਤ ਜਿਹੜਾ ਕਰਨ ਦਾ ਉਹ ਜਿਹੜਾ ਇੱਥੇ ਫੈਸਲਾ ਲਿਆ, ਉਹਨਾਂ ਦਾ ਵੀ ਧੰਨਵਾਦ ਕਰਦਾ। ਆਖਿਰ ਵਿੱਚ ਇਹੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਿ ਸਤਿਗੁਰ ਕਿਰਪਾ ਕਰਨ, ਜਲਦੀ ਤੋਂ ਜਲਦੀ ਜਿਹੜੇ ਉਹ ਮਸਲਾ ਹੱਲ ਹੋਵੇ ਤੇ ਪਰਿਵਾਰ ਆਪਣੇ ਘਰਾਂ ਦੇ ਵਿੱਚ ਵਾਪਸ ਪਰਤਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।